ਵਾਢੀ ਦੇ ਸੀਜ਼ਨ ਨੂੰ ਦੇਖਦੇ ਹੋਏ ਸੰਗਰੂਰ ਦੇ Bhawanigarh ਵਿੱਚ ਐਮਐਲਏ ਨਰਿੰਦਰ ਕੌਰ ਭਰਾਜ ਵੱਲੋਂ ਇੱਕ ਫਾਇਰ ਬ੍ਰਿਗੇਡ ਟਰੱਕ ਦਾ ਇੰਤਜ਼ਾਮ ਕੀਤਾ ਗਿਆ ਹੈ, ਜੋ ਕਿ ਸੰਗਰੂਰ ਦੇ Bhawanigarh ਦੀ ਅਨਾਜ ਮੰਡੀ ਵਿੱਚ ਖੜ੍ਹਾ ਹੋਵੇਗਾ। ਵਾਢੀ ਦੇ ਸੀਜ਼ਨ ਦੌਰਾਨ ਪੱਕੀਆਂ ਫਸਲਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਅਕਸਰ ਹੀ ਦੇਖਣ ਨੂੰ ਮਿਲਦੀਆਂ ਹਨ, ਜਿਸ ਦੇ ਨਾਲ ਕਿਸਾਨਾਂ ਦਾ ਲੱਖਾਂ ਦਾ ਨੁਕਸਾਨ ਹੋ ਜਾਂਦਾ ਹੈ, ਜਿਸ ਦੇ ਬਚਾਅ ਦੇ ਲਈ ਇਹ ਇੰਤਜ਼ਾਮ ਕੀਤੇ ਗਏ ਹਨ ਅਤੇ ਇਸ ਦੇ ਲਈ ਟੋਲ ਫ੍ਰੀ ਨੰਬਰ ਵੀ ਜਾਰੀ ਕੀਤੇ ਗਏ ਹਨ। ਲੋੜ ਪੈਣ ਤੇ ਇਹਨਾਂ ਟੋਲ ਫ੍ਰੀ ਨੰਬਰਾਂ ਤੇ ਘੰਟੀ ਕਰਕੇ ਇਸ ਟਰੱਕ ਦੀ ਮਦਦ ਲਈ ਜਾ ਸਕਦੀ ਹੈ।
ਪਹਿਲਾਂ ਤਾਂ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਹਲਕਾ ਐਮਐਲਏ ਬੀਬਾ ਨਰਿੰਦਰ ਕੌਰ ਜੀ ਭਰਾਜ ਦਾ, ਜਿਨ੍ਹਾਂ ਨੇ ਇਲਾਕੇ ਦੀ ਲੋੜ ਨੂੰ ਦੇਖਦੇ ਹੋਏ, ਸਮੇਂ ਦੀ ਲੋੜ ਨੂੰ ਦੇਖਦੇ ਹੋਏ ਅੱਜ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਸਾਡੇ Bhawanigarh ਨਵੇਂ ਬੱਸ ਸਟੈਂਡ ਦੇ ਵਿੱਚ ਪ੍ਰੋਪਰ ਖੜ੍ਹੀ ਕੀਤੀ ਆ। ਕਿਉਂਕਿ ਅਕਸਰ ਕੀ ਸੀਗਾ, ਪਹਿਲਾਂ ਆਪਾਂ ਦੇਖਦੇ ਸੀਗੇ ਕਿ ਇੱਥੇ ਗੱਡੀ ਦੀ ਕੋਈ ਆਪਣੇ ਪ੍ਰੋਵਾਈਡ ਨਹੀਂ ਕੀਤੀ ਹੋਈ ਸੀ। ਜੇ ਇਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਜਿਹੜੀ ਵਾਪਰ ਜਾਂਦੀ ਸੀ, ਫਸਲ ਜਿਹੜੀ ਪੱਕੀ ਹੋਈ ਹੈ ਖੇਤਾਂ ਦੇ ਵਿੱਚ, ਪੈਟਰੋਲ ਵਰਗੀ ਫਸਲ ਹੁੰਦੀ ਆ, ਸੋਨਾ ਜਿਹੜਾ ਉੱਗਿਆ ਹੋਇਆ ਲੋਕਾਂ ਦਾ, ਉਹ ਸੜ ਕੇ ਜਿਹੜਾ ਸੁਆਹ ਹੋ ਜਾਂਦਾ ਸੀ। ਉਹਨੂੰ ਦੇਖਦੇ ਹੋਏ ਅੱਜ ਇੱਕ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਆ ਉਹ Bhawanigarh ਪ੍ਰੋਪਰ ਜਿਹੜੀ ਇੱਥੇ ਖੜ੍ਹੀ ਕੀਤੀ ਗਈ ਆ, ਤਾਂ ਕਿ ਕੋਈ ਐਸੀ ਜਿਹੜੀ ਅਣਸੁਖਾਵੀਂ ਘਟਨਾ ਕੋਈ ਨਾ ਵਾਪਰ ਸਕੇ ਤੇ ਜੇ ਕੋਈ ਇਸ ਤਰ੍ਹਾਂ ਦੀ ਵਾਪਰਦੀ ਵੀ ਆ ਤਾਂ ਉਹਨੂੰ ਮੌਕੇ ਤੇ ਜਾ ਕੇ ਉਹਦਾ ਹੱਲ ਵੀ ਕੀਤਾ ਜਾਵੇ ਤੇ ਉਹਨੂੰ ਫਸਲ ਨੂੰ ਸੜਨ ਤੋਂ, ਸੁਆਹ ਹੋਣ ਤੋਂ ਬਚਾਇਆ ਜਾ ਸਕੇ। ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ, ਇਹ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਕਿ ਲੋਕਾਂ ਦੇ ਲਈ ਅਸੀਂ ਕੀ ਕਰ ਸਕਦੇ ਹਾਂ। ਸੋ ਅੱਜ ਉਹ ਕੀਤਾ ਹਲਕਾ ਐਮਐਲਏ ਬੀਬਾ ਨਰਿੰਦਰ ਕੌਰ ਭਰਾਜ ਜੀ ਨੇ ਕੀਤਾ, ਕਿਉਂਕਿ ਜਦੋਂ ਅਸੀਂ ਪਿਛਲੇ 2022 ਦੇ ਵਿੱਚ ਇਲੈਕਸ਼ਨ ਟਾਈਮ ਜਦੋਂ ਅਸੀਂ ਜਿੱਤੇ ਸੀ, ਆਮ ਆਦਮੀ ਪਾਰਟੀ ਜਿੱਤੀ ਆ, ਤਾਂ ਅਸੀਂ ਐਮਐਲਏ ਸਾਹਿਬ ਦੇ ਨਾਲ ਪਿੰਡਾਂ ਦੇ ਵਿੱਚ ਇੱਕ ਧੰਨਵਾਦੀ ਦੌਰੇ ਤੇ ਘੁੰਮ ਰਹੇ ਸੀ। ਉਦੋਂ ਵੀ ਸੀਜ਼ਨ ਦਾ ਟਾਈਮ ਸੀ। ਉਦੋਂ ਕੀ ਹੋਇਆ, ਫੱਗੂ ਵਾਲੇ ਤੋਂ ਜਿਹੜੀ ਕਣਕ ਨੂੰ ਅੱਗ ਲੱਗੀ ਸੀ, ਤਾਂ ਉਹ ਜਿਹੜੀ ਅੱਗ ਲੱਗ ਕੇ ਪੰਨਵਾ ਪਿੰਡ ਤੱਕ ਪਹੁੰਚੀ ਸੀ। ਉਦੋਂ ਬਹੁਤ ਜਿਹੜਾ ਦਿਲ ਪਸੀਜਿਆ ਜਾਂਦਾ ਸੀਗਾ ਦੇਖ ਕੇ ਇਸ ਚੀਜ਼ ਨੂੰ ਕਿ ਜਿਹੜੀ ਲੋਕਾਂ ਦੀ ਸੋਨੇ ਵਰਗੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਉਹ ਸੜ ਕੇ ਸੁਆਹ ਹੋਈ ਤੇ ਬਾਅਦ ਦੇ ਵਿੱਚ ਫਿਰ ਲੋਕ ਵਿਚਾਰੇ ਭਟਕਦੇ ਫਿਰਦੇ ਨੇ ਮੁਆਵਜ਼ੇ ਵਾਸਤੇ। ਤਾਂ ਬਾਅਦ ਦੇ ਵਿੱਚ ਮੁਆਵਜ਼ਾ ਦੇਣ ਨਾਲੋਂ ਕਿਉਂ ਨਾ ਉਹਨਾਂ ਨੂੰ ਪਹਿਲਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਸੀ, ਬਟ ਪਿਛਲੀਆਂ ਸਰਕਾਰਾਂ ਨੇ ਨਹੀਂ ਦਿੱਤੀਆਂ। ਇਹ ਬਹੁਤ ਵੱਡੀ ਲੋੜ ਸੀ, ਬਹੁਤ ਪੁਰਾਣੀ ਮੰਗ ਸੀ ਲੋਕਾਂ ਦੀ, ਜਿਹਨੂੰ ਅੱਜ ਪੂਰਾ ਕੀਤਾ ਐਮਐਲਏ ਸਾਹਿਬ ਨੇ। ਅਸੀਂ ਬੜੇ ਧੰਨਵਾਦੀ ਹਾਂ ਉਹਨਾਂ ਦੇ। ਤੁਹਾਡੇ ਮਾਧਿਅਮ ਦੇ ਰਾਹੀਂ ਨੰਬਰ ਨੇ ਜਿਹੜੇ ਉਹ ਜਾਰੀ ਕੀਤੇ ਗਏ ਨੇ 95929 97670, 95929 97670, 98765 21500 ਤੇ ਜਿਹੜਾ ਇਹਨਾਂ ਦਾ ਲੈਂਡਲਾਈਨ ਨੰਬਰ ਹੈ 01672 243333, 01672 243333। ਇਹਨਾਂ ਨੰਬਰਾਂ ਤੇ ਇਹਨਾਂ ਵੀਰਾਂ ਨਾਲ ਸੰਪਰਕ ਕਰਕੇ ਜਿਹੜੇ ਹਰ ਟਾਈਮ ਸਾਡੀ ਗੱਡੀ ਦੇ ਕੋਲ ਵੀ ਹਾਜ਼ਰ ਨੇ ਤੇ ਹਰ ਟਾਈਮ ਤਿਆਰ ਰਹਿੰਦੇ ਨੇ, ਤਾਂ ਕਿ ਇਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਜਿਹੜੀ ਉਹ ਨਾ ਵਾਪਰ ਸਕੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਫਾਇਰ ਬ੍ਰਿਗੇਡ ਦਾ ਸਟੇਸ਼ਨ ਹੈ Bhawanigarh ਦੇ ਵਿੱਚ, ਉਹਦੀ ਵੀ ਬੜੀ ਜਦੋਜਹਿਦ ਚੱਲ ਕੇ ਹਟੀ ਹੈ ਤੇ ਉਹਨੂੰ ਬਹੁਤ ਜਲਦ ਜਿਹੜਾ ਪੂਰਾ ਕੀਤਾ ਜਾਊਗਾ। ਫਾਇਰ ਬ੍ਰਿਗੇਡ ਜਿਹੜਾ ਸਟੇਸ਼ਨ ਹੈ ਜਿਹੜਾ Bhawanigarh ਦੇ ਵਿੱਚ ਪ੍ਰੋਪਰ ਬਣਾਇਆ ਜਾਵੇ, ਤਾਂ ਕਿ ਦੇਖੋ ਪਿਛਲੇ ਦਿਨੀ ਆਪਣੇ ਬਾਜ਼ਾਰ ਦੇ ਵਿੱਚ ਜਿਹੜੀ ਅੱਗ ਲੱਗੀ, ਇੱਕ ਸਾਡੇ ਭਰਾ ਦੀ ਉਹਦੀ ਜਿਹੜੀ ਦੁਕਾਨ ਹੈ, ਉਹਦੀ ਪੂੰਜੀ ਹੈ ਜਿਹੜੀ ਸਾਰੀ ਸੜ ਕੇ ਸਵਾਹ ਹੋ ਗਈ। ਤਾਂ ਬਿਨਾਂ ਸੀਜ਼ਨ ਤੋਂ ਵੀ ਮੰਨ ਲਓ ਜੇ ਫਾਇਰ ਸਟੇਸ਼ਨ ਇੱਥੇ Bhawanigarh ਦੇ ਵਿੱਚ ਬਣਦਾ, ਤਾਂ ਜਿਹੜੀਆਂ ਸ਼ਹਿਰ ਬਾਜ਼ਾਰ ਦੇ ਵਿੱਚ, ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਅਣਸੁਖਾਵੀਆਂ ਘਟਨਾ ਹੁੰਦੀਆਂ ਨੇ, ਉਹਨਾਂ ਨੂੰ ਉੱਥੇ ਹੀ ਮੰਨ ਲਓ ਉਹਦਾ ਪ੍ਰੋਪਰ ਹੱਲ ਕੀਤਾ ਜਾਊਗਾ ਨਾਲ ਦੀ ਨਾਲ।
ਬਹੁਤ ਵੱਡਾ ਉਪਰਾਲਾ ਬੀਬਾ ਨਰਿੰਦਰ ਕੌਰ ਭਰਾਜ ਦਾ। ਪਿਛਲੇ ਸੀਜ਼ਨ 'ਚ ਬੀਬਾ ਨਰਿੰਦਰ ਕੌਰ ਭਰਾਜ ਜੀ ਧੰਨਵਾਦੀ ਦੌਰੇ 'ਤੇ ਆਏ ਹੋਏ ਸੀ। ਕਾਕੜੇ ਤੋਂ ਲੈ ਕੇ ਪਨਮਾ ਤੱਕ ਬਹੁਤ ਭਿਆਨਕ ਅੱਗ ਲੱਗੀ ਸੀ। ਪੁੱਤਾਂ ਵਾਂਗੂ ਪਾਲੀ ਫਸਲ ਸਿਉਨਾ, ਸਾਨੂੰ ਜਿਵੇਂ ਅਸੀਂ ਕਹਿੰਦੇ ਸਿਉਨਾ, ਉਹ ਸਿਉਨਾ ਸੜ ਕੇ ਸਵਾਹ ਹੋ ਗਿਆ ਸੀਗਾ। ਤੇ ਉਸ ਅੱਗ ਨੂੰ ਮੁੱਖ ਰੱਖਦੇ ਹੋਏ ਸਾਡੇ ਬੀਬਾ ਨਰਿੰਦਰ ਕੌਰ ਭਰਾਜ ਨੇ ਆਹ ਫਾਇਰ ਬ੍ਰਿਗੇਡ ਗੱਡੀ ਭੇਜੀ ਹੈ ਇੱਥੇ, ਜਿਹਦੇ ਨਾਲ ਮੁਲਾਜ਼ਮ ਵੀ ਨੇ, ਇਹ ਹਾਜ਼ਰ ਰਹਿਣਗੇ। ਅਤੇ ਇਹ ਜਿਹੜਾ ਸਾਰਾ 66 ਪਿੰਡਾਂ ਦਾ, 62 ਪਿੰਡਾਂ ਦਾ ਏਰੀਆ ਤੇ ਇਹਨੂੰ ਇਹ ਕਵਰ ਕਰਨਗੇ। ਕਦੋਂ ਵੀ ਕੋਈ ਫੋਨ ਆਉਂਦਾ ਵੀਰਾਂ ਨੂੰ, ਉਸ ਟਾਈਮ ਇਹ ਹਾਜ਼ਰ ਰਹਿਣਗੇ। ਪਿਛਲੇ ਕੁਝ ਦਿਨ ਹੋ ਗਏ Bhawanigarh ਵਿੱਚ ਇੱਕ ਦੁਕਾਨ ਨੂੰ ਅੱਗ ਲੱਗੀ ਸੀ, ਉਹ ਸਾਰੀ ਸੜ ਕੇ ਸੁਆਹ ਹੋ ਗਈ ਸੀ। ਤੇ ਉਸ ਟਾਈਮ ਆਪਣੇ ਇੱਥੇ ਫਾਇਰ ਬ੍ਰਿਗੇਡ ਗੱਡੀ ਨਹੀਂ ਸੀ, ਉਹਦਾ ਜਿਹੜੀ ਪੂੰਜੀ ਦੀ ਸਾਰੀ ਖਤਮ ਹੋ ਗਈ। ਬਹੁਤ ਵੱਡਾ ਫਾਇਦਾ ਹੋ ਗਿਆ ਜੀ। ਅਸੀਂ ਇੱਕ ਇਸ ਤੁਹਾਡੇ ਮਾਧਿਅਮ ਰਾਹੀਂ ਬੀਬਾ ਨੂੰ ਕਹਿ ਰਹੇ ਹਾਂ ਵੀ ਇੱਥੇ ਪੱਕਾ ਸਟੇਸ਼ਨ ਬਣਾਇਆ ਜਾਵੇ, ਜੋ ਵੀ ਮੁਲਾਜ਼ਮ ਇੱਥੇ 24 ਘੰਟੇ ਇੱਥੇ ਹਾਜ਼ਰ ਰਹਿਣ ਤੇ ਗੱਡੀ ਵੀ ਹਾਜ਼ਰ ਹੈ।
ਅਸੀਂ ਆਏ ਸੀ, 3 ਦਿਨ ਹੋ ਗਏ ਵੀਰੇ ਸਾਨੂੰ ਉਰੇ ਆਉਂਦਿਆਂ ਨੂੰ। ਤੇ ਅਸੀਂ ਕਣਕ ਦੀ ਵਾਢੀ ਤੋਂ ਸਟਾਰਟ ਹੋਣ ਤੋਂ ਪਹਿਲਾਂ ਹੀ ਅਸੀਂ ਆਪਣੇ ਸਰਦਾਰ ਅਮਰਿੰਦਰਪਾਲ ਸਿੰਘ ਸੰਧੂ ਜੀ ਦੇ ਹੁਕਮਾਂ ਅਨੁਸਾਰ ਅਸੀਂ ਆਪਣੀ ਡਿਊਟੀ 'ਤੇ ਆ ਰਹੇ ਹਾਂ।
ਤਾਂ ਸਵੇਰੇ ਕੀ ਸਮਾਂ ਵਗੈਰਾ ਕੀ ਹੈ ਤੁਹਾਡਾ?
ਸਾਡਾ ਸਮਾਂ ਹੈਗਾ ਵੀਰ ਜੀ ਸਵੇਰੇ 8 ਵਜੇ ਤੋਂ ਸ਼ਾਮ ਦੇ 8 ਵਜੇ ਤੱਕ, ਪਰ ਅਸੀਂ 24 ਘੰਟੇ ਅਲਰਟ ਹਾਂ।
ਤਾਂ ਕੋਈ ਵੀ ਅਣਸੁਖਾਵੀਂ ਘਟਨਾ ਤਾਂ ਤੁਹਾਡਾ ਕੋਈ ਟੋਲ ਫ੍ਰੀ ਨੰਬਰ ਵੀ ਹੋਊਗਾ ਤਾਂ ਉਹ ਵੀ ਸਾਡੇ ਦਰਸ਼ਕਾਂ ਨੂੰ।
ਹਾਂਜੀ ਹਾਂਜੀ। 01672 ਜੀ 236 133 ਤੇ 101 ਵੀ ਲੱਗਦਾ ਜੀ।
ਭਾਜੀ, ਹੁਣ ਤੱਕ ਕੋਈ ਕੇਸ ਵਗੈਰਾ ਕੋਈ ਆਇਆ?
ਨਹੀਂ, ਫਿਲਹਾਲ ਐਤਕੀ ਕੋਈ ਨਹੀਂ ਆਇਆ ਹਜੇ ਤੱਕ।
ਤਾਂ ਸੀਜ਼ਨ ਤੋਂ ਪਹਿਲਾਂ ਹੀ ਜਿਹੜਾ ਤੁਸੀਂ ਤਿਆਰ ਬਰਕਰਾਰ ਹੋ?
ਹਾਂਜੀ ਹਾਂ, ਬਿਲਕੁਲ ਅਸੀਂ ਤਿਆਰ ਬਰ ਤਿਆਰ ਆਂਗੇ। ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਹੈਗੀ, ਅਸੀਂ ਤਿਆਰ ਖੜ੍ਹੇ ਹਾਂ।